ਜੀ ਖਨੌਰੀ ਬਾਰਡਰ ਤੋਂ ਬੋਲ ਰਹੇ ਹਾਂ ਜੀ, ਦੁੱਧ ਦੀ ਸੇਵਾ ਆਈ ਆ ਜੀ। ਹਾਂਜੀ ਪ੍ਰਧਾਨ ਜੀ, ਅੱਜ ਕਿਹੜੀ ਜਥੇਬੰਦੀ ਤੋਂ ਦੁੱਧ ਦੀ ਸੇਵਾ ਆਈ ਆ ਜੀ?
ਅੱਜ ਜੀ ਪਿੱਛੇ ਲਗਾਤਾਰ ਦੇਖੋ ਜਦੋਂ ਤੋਂ ਸੰਘਰਸ਼ ਚੱਲ ਰਿਹਾ ਆਪਣਾ, ਜਿਹੜੀ ਦੁੱਧ ਦੀ ਸੇਵਾ ਵਾਰੀ ਸਿਰ ਜਿਹੜੀ ਜ਼ਿਲ੍ਹਿਆਂ ਮੁਤਾਬਕ ਚੱਲ ਰਹੀ ਹੈ। ਅੱਜ ਆਪਣਾ ਸਿਰਸਾ ਜਿਹੜੀ ਜਥੇਬੰਦੀ ਆ ਬਲਦੇਵ ਸਿੰਘ ਸਿਰਸਾ, ਉਹਨਾਂ ਦੀ ਵੱਲੋਂ ਸੇਵਾ ਆਈ ਹੈ। ਉੱਥੋਂ ਬਾਬੇ ਵੀ ਬਹੁਤ ਸਹਿਯੋਗ ਦਿੰਦੇ ਨੇ। ਸੋ ਇਹਨਾਂ ਦੇ ਸਾਰੇ ਸਹਿਯੋਗ ਨਾਲ ਅੱਜ ਜਿਹੜਾ ਆਪਣੇ ਕੋਲ ਤਿੰਨ ਕੁਆਂਟਲ ਦੁੱਧ ਆਇਆ ਹੈ। ਤੇ ਇਹ ਭਰਾਵੋ ਦੁੱਧ ਦੀ ਸੇਵਾ ਇੰਨੀ ਗਰਮੀ ਦੇ ਵਿੱਚ ਅਸੀਂ ਕਰ ਰਹੇ ਹਾਂ ਤੇ ਇਸ ਸੰਘਰਸ਼ ਨੂੰ ਚਾਲੂ ਰੱਖਣ ਲਈ ਔਰ ਹੋਰ ਮਜ਼ਬੂਤ ਕਰਨ ਲਈ ਸਾਰੇ ਜਿੰਨੇ ਵੀ ਜਿੱਥੋਂ ਤੱਕ ਵੀ ਸਾਡੀ ਜਿਹੜੀ ਅੱਜ ਦੀ ਇਹ ਮ- ਵੀਡੀਓ ਜਾਊਗੀ, ਉਹ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜਾ ਆਪਣਾ ਸੰਘਰਸ਼ ਹੈ ਉਹ ਸਿਰੇ ਤੇ ਪਹੁੰਚ ਚੁੱਕਿਆ ਹੈ, ਜਿੱਤ ਵੱਲ ਪੂਰਾ ਵਧਿਆ ਹੋਇਆ, ਨੱਬੇ ਪਰਸੈਂਟ ਆਪਣੀ ਜਿੱਤ ਹੋ ਚੁੱਕੀ ਹੈ। ਸੋ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਭਰਾਵੋ ਸਭ ਕੰਮ ਤੁਹਾਡੇ ਨਿਪਟ ਚੁੱਕੇ ਨੇ, ਝੋਨੇ ਲੱਗ ਚੁੱਕੇ ਨੇ, ਤਕਰੀਬਨ ਕੱਖਾਂ ਵਾਲੀ ਦਵਾਈ ਵਗੈਰਾ ਵੀ ਪਾ ਚੁੱਕੇ ਹੋ। ਸੋ ਹੁਣ ਕੋਈ ਨਾ ਬਹਾਨੇ ਕੱਢਦੇ ਹੋਏ ਜਿਹੜਾ ਇਸ ਮੋਰਚੇ ਨੂੰ ਆਪਾਂ ਸਫਲ ਕਰੀਏ ਤੇ ਜਿਹੜੀ ਇਸ ਅ, ਲੜੀ ਮੁਤਾਬਕ ਦੁੱਧ ਦੀ ਸੇਵਾ ਹੈ ਇਹਨੂੰ ਆਪਾਂ ਚਾਲੂ ਰੱਖਦੇ ਹੋਏ, ਔਰ ਲੰਗਰਾਂ ਦੀ ਸੇਵਾ ਵੀ ਬੜੀ ਜ਼ੋਰ ਸ਼ੋਰ ਤੇ ਦੁਬਾਰਾ ਚੱਲ ਪਈ ਹੈ। ਇੱਥੇ ਕਿਸੇ ਕਿਸਮ ਦੀ ਕੋਈ ਤੋਟ ਨਹੀਂ। ਦੁਬਾਰੇ ਜਿਹੜੇ ਲੰਗਰ ਕੰਮ ਦੀ ਵਜ੍ਹਾ ਨਾਲ ਰੁਕੇ ਸੀ ਉਹ ਤਕਰੀਬਨ ਮੈਕਸੀਮਮ ਸਾਰੇ ਚੱਲ ਪਏ ਨੇ। ਸੋ ਇਹ ਬੇਨਤੀਆਂ ਪ੍ਰਵਾਨ ਕਰੋ ਤੇ ਇਸ ਮੋਰਚੇ ਨੂੰ ਆ ਜਿਹੜਾ ਹੋਰ ਅੱਗੇ ਵਧਾਈਏ ਤੇ ਜਿਹੜੀ ਜਿੱਤ ਆਪਣੇ ਪੈਰਾਂ 'ਚ ਤੁਰੀ ਫਿਰਦੀ ਹੈ ਭਰਾਵੋ, ਸਾਂਭਣ ਦੀ ਲੋੜ ਹੈ। ਇਹ ਇਕੱਠ ਨਾਲ ਹੀ ਆਪਾਂ ਜਿਹੜਾ ਇਸ ਨੂੰ ਆਪਾਂ ਜਿੱਤ ਪ੍ਰਾਪਤ ਕਰ ਸਕਦੇ ਹਾਂ। ਸੋ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਯਾਰ ਕਮੀਜ਼ ਕਮੂਜ਼ ਪਾ ਲਾ। ਰਾਤ ਗੀਤ ਬੜੇ ਪਾਉਂਦਾ।